ਘਟਨਾ ਹੋਈ ਹੈ, ਪਰਮਾਤਮਾ ਨਾ ਕਰੇ ਕਿਸੇ ਵੀ ਮਾਂ ਨੂੰ ਇਹੋ ਜਿਹੇ ਦੁੱਖ ਨਾ ਕਦੇ ਝੱਲਣਾ ਪਏ ਕਿ ਇੱਕ Punjab ਦਾ ਜਿਨ੍ਹਾਂ ਨੇ ਦੁਨੀਆ ਭਰ 'ਚ ਨਾਂ ਰੌਸ਼ਨ ਕੀਤਾ ਸੀ, ਕਰੋੜਾਂ ਲੋਕੀ ਉਹਨਾਂ ਦੇ ਗਾਇਕੀ ਦੀ ਦੀਵਾਨੇ ਸੀਗੇ, ਲੇਕਿਨ ਅੱਜ ਇਹ ਸਰਕਾਰ ਦੀ ਫੋਕੀ ਸ਼ੋਹਰਤ ਕਮਾਉਣ ਵਾਸਤੇ ਬਿਨਾਂ ਕੋਈ ਪ੍ਰਕਿਰਿਆ ਨੂੰ ਫੋਲੋ ਕੀਤੇ ਕਿਸੇ ਦੀ ਸਿਕਿਉਰਿਟੀ ਵਿਡਰਾਅ ਕਰਨੀ ਜਾਂ ਘਟਾਣੀ ਤੇ ਫਿਰ ਸ਼ਾਬਾਸ਼ੀ ਲੈਣ ਵਾਸਤੇ ਸੋਸ਼ਲ ਮੀਡੀਆ 'ਚ ਉਸ ਖਬਰ ਨੂੰ ਫੈਲਾਣਾ, ਸਿੱਧੇ ਤਰੀਕੇ ਦੇ ਨਾਲ ਉਸ ਇਨਸਾਨ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦੀ ਇੱਕ ਗੱਲ ਬਣਦੀ ਹੈਗੀ। ਇੱਕ ਪਾਸੇ ਆਪਾਂ ਦੇਖਿਆ ਕਿ ਅਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੀ ਵੀ, ਸਿੰਘ ਸਾਹਿਬ ਦੀ ਸਿਕਿਉਰਿਟੀ ਵੀ ਘਟਾਤੀ ਤੇ ਦੂਜੇ ਪਾਸੇ ਕੇਜਰੀਵਾਲ ਦੇ ਕੋਲ 80-80 Punjab ਦੇ ਗਨਮੈਨ, ਰਾਘਵ ਚੱਢੇ ਵਰਗੇ ਕੋਲ, ਮੁੱਖ ਮੰਤਰੀ ਸਾਹਿਬ ਖੁਦ ਦੇ ਕੋਲ, ਇਹਨਾਂ ਸਾਰਿਆਂ ਦੀ ਸਿਕਿਉਰਿਟੀ ਵਧਾ ਕੇ ਜਿਨ੍ਹਾਂ ਦੀ ਘਟਾਈ ਹੈ, ਘੱਟ ਤੋਂ ਘੱਟ Punjab ਦੇ ਲੋਕਾਂ ਦੀ ਤਾਂ ਸਿਕਿਉਰਿਟੀ ਵਧਣੀ ਚਾਹੀਦੀ ਹੈ। ਤੇ ਕੱਲ੍ਹ ਦਾ ਦੁਖਦਾਈ ਘਟਨਾ ਦਾ ਸਿੱਧਾ ਕਾਰਨ ਆ ਹੈਗਾ ਕਿ ਜੇ ਇਸ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਘਟਾ ਘਟਾ ਕੇ ਉਹਦੀ ਖਬਰ ਜਗ ਜ਼ਾਹਿਰ ਕੀਤੀ ਹੈ ਕਿ ਕਿਸੇ ਇਨਸਾਨ ਦੇ ਦੁਸ਼ਮਣਾਂ ਨੇ ਆ ਕੇ ਇਹੋ ਜਿਹੀ ਦੁਖਦਾਈ ਘਟਨਾ ਨੂੰ ਅੰਜਾਮ ਦਿੱਤਾ ਹੈ। ਮੈਂ ਉਸ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕਰਦੀ ਹਾਂ, ਕਿਉਂਕਿ ਕਿਸੇ ਮਾਂ ਨੂੰ ਇਹੋ ਜਿਹਾ ਦੁੱਖ ਨਾ ਝੱਲਣਾ ਪਏ। ਅੱਜ ਜਿਸ ਮਾਂ ਦਾ ਇਕਲੌਤਾ ਪੁੱਤ ਤੁਰ ਗਿਆ ਹੈ, ਉਹਨੂੰ ਪੁੱਛੋ ਕਿ ਉਹਦੇ ਦਿਲ 'ਚ ਕੀ ਬੀਤ ਰਹੀ ਹੋਊਗੀ। ਕਾਸ਼ ਸੀਐਮ ਸਾਹਿਬ ਫੋਕੀ ਸ਼ੋਹਰਤ ਛੱਡ ਕੇ, ਫੋਕੀ ਸ਼ਾਬਾਸ਼ੀਆਂ ਛੱਡ ਕੇ, ਅੱਜ ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ਿਆਂ ਦੇ ਨਾਲ ਰੋਜ਼ ਮਰ ਰਹੇ ਨੇ, ਜਿਹੜੀ ਮਾਵਾਂ ਥਾਣਿਆਂ ਵਿੱਚ ਜਾ ਕੇ ਨਸ਼ੇ ਵੇਚਣ ਵਾਲਿਆਂ ਦਾ ਨਾਂ ਦਰਜ ਕਰੇ, ਲੇਕਿਨ ਕੁੱਟ ਖਾ ਕੇ, ਗਾਲਾਂ ਕੱਢ ਕੇ, ਬੇਇੱਜ਼ਤ ਹੋ ਕੇ ਉਹਨਾਂ ਨੂੰ ਘਰ ਭੇਜਿਆ ਜਾਂਦਾ, ਮੇਰੇ ਬਠਿੰਡੇ 'ਚ ਹੋ ਰਿਹਾ ਹੈ। ਸ਼ਰੇਆਮ ਨਸ਼ੇ ਵੇਚਣ ਦੇ ਵੀਡੀਓ ਵਾਇਰਲ ਹੋ ਰਹੇ ਨੇ ਤੇ ਜਿਹੜੇ ਕੇਜਰੀਵਾਲ ਕਹਿੰਦੇ ਸੀ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ 10 ਦਿਨਾਂ 'ਚ ਹੀ ਨਸ਼ਾ ਖਤਮ ਕਰ ਸਕਦਾ ਹੈ, ਡੀਜੀਪੀ ਨੂੰ ਸੱਦ ਕੇ ਪੁਲਿਸ ਦੇ ਰਾਹੀਂ ਨਸ਼ਾ ਖਤਮ ਕਰ ਸਕਦਾ ਹੈ, ਤੇ ਅੱਜ 100 ਦਿਨ ਹੋਣ ਨੂੰ ਆਏ ਨੇ ਕੁਝ ਦਿਨ 'ਚ, 10 ਦਿਨ ਕਦੋਂ ਦੇ ਲੰਘ ਗਏ ਤੇ ਨਸ਼ਾ ਘੱਟ ਨਹੀਂ, ਰੋਜ਼ ਦੀ ਰੋਜ਼ ਵੱਧ ਰਿਹਾ ਤੇ ਰੋਜ਼ ਦੀ ਰੋਜ਼ ਮੌਤਾਂ ਸਾਡੇ ਨੌਜਵਾਨਾਂ ਦੀ ਹੋ ਰਹੀਆਂ ਨੇ। ਇਹ Punjab ਕਿਹੜੇ ਪਾਸੇ ਜਾ ਰਿਹਾ ਹੈ? ਇਸ ਮੁੱਖ ਮੰਤਰੀ ਨੂੰ ਜਿਹੜੀ ਚੀਜ਼ਾਂ 'ਚ ਰੁੱਝਿਆ ਹੋਇਆ ਉਸ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਹੈ। ਇਹ ਜਵਾਬ ਨਹੀਂ ਹੁੰਦਾ, ਗੈਂਗਸਟਰਾਂ ਦੀ ਲੜਾਈ ਹੈ। ਕਦੇ ਜਾ ਕੇ ਆਪਣੇ ਜਿੱਥੇ ਵਿਜੀਲੈਂਸ ਦਾ ਦਫ਼ਤਰ ਹੈ ਉੱਥੇ ਬੰਬ ਬਲਾਸਟ ਹੋ ਜਾਂਦਾ ਹੈ। ਕਿੱਥੇ ਇਹਨਾਂ ਦੀ ਸੀਆਈਡੀ ਕਿੱਥੇ ਹੈ? ਗੈਂਗਸਟਰਾਂ ਦਾ ਲੜਾਈ ਹੈਗੀ ਤਾਂ ਤੁਹਾਡੀ ਸੀਆਈਡੀ ਕੀ ਕਰ ਰਹੀ ਸੀ? ਕਿ ਤੁਹਾਨੂੰ ਨਹੀਂ ਪਤਾ ਸੀ? ਜਿੰਨੀ ਪੁਲਿਸ ਵਿਡਰਾਅ ਕੀਤੀ ਹੈ ਉਹ ਲੋਕਾਂ ਦੇ ਹਿਫਾਜ਼ਤ ਵਾਸਤੇ ਕਿਉਂ ਨਹੀਂ ਹੈਗੀ? ਇਹ ਛੋਟੀ ਮੋਟੀ ਗੱਲ ਨੂੰ ਨਾ ਸਮਝਦੇ ਹੋਏ Punjab ਦੀ ਵੱਡੀ ਸਮੱਸਿਆਵਾਂ ਨੂੰ ਸਮਝਣ ਤੇ ਥੋੜੀ ਸੰਜੀਦਗੀ ਦੇ ਨਾਲ ਆਪਣਾ ਫਰਜ਼ ਅਦਾ।